ਤੁਸੀਂ ਜੁੜ ਚੁੱਕੇ ਹੋ ਪੀਬੀ ਵਰਲਡ ਮੀਡੀਆ ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਇਹ ਰੌਣਕਾਂ ਨੇ, ਇਹ ਦ੍ਰਿਸ਼ ਨੇ, ਇਹ ਤਸਵੀਰਾਂ ਨੇ ਤਪਸਥਾਨ ਬਾਬਾ ਮਹੇਸ਼ ਆਣਾ ਮੰਦਰ ਗੜਸ਼ੰਕਰ, ਜਿੱਥੇ ਅੱਜ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਮਨਾਇਆ ਜਾ ਰਿਹਾ ਹੈ। ਜਿਹਦੇ ਚੱਲਦਿਆਂ ਕੱਲ ਵੀ ਅਸੀਂ ਤੁਹਾਨੂੰ ਜਾਗੋ ਦੇ ਲਾਈਵ ਏਸੀ ਚੈਨਲ ਤੇ ਅਪਡੇਟ ਦਿੱਤੀ ਸੀ, ਜਿਸ ਦੇ ਚੱਲਦਿਆਂ ਤਸਵੀਰਾਂ ਨੇ ਇਲਾਕੇ ਭਰ ਦੀਆਂ ਸੰਗਤਾਂ ਇੱਥੇ ਪਹੁੰਚ ਕੇ ਜਿਹੜਾ ਆਪਣੀਆਂ ਹਾਜ਼ਰੀਆਂ ਦਿੰਦੇ ਨੇ। ਦੇਖ ਸਕਦੇ ਹੋ ਕਿ ਲੋਕ ਕਿਵੇਂ ਬਾਜ਼ਾਰਾਂ ਦੀ ਰੌਣਕ ਬਣੇ ਹੋਏ ਨੇ।
ਜਿਹਨੇ ਜਿਹਨੇ ਲੰਗਰ ਛਕ ਲਿਆ ਏ, ਉਹ ਸੀਟਾਂ ਵਿਹਲੀਆਂ ਕਰ ਲੈਣ ਜੀ।
ਅਲੱਗ-ਅਲੱਗ ਥਾਵਾਂ ਤੇ ਲੰਗਰ ਚੱਲ ਰਹੇ ਨੇ,
ਵਰਤਾਂ ਦੇ ਖੀਰ ਸਟਾਰਟ ਹੋ ਚੁੱਕੀ ਹੈ ਜੀ, ਵਰਤ ਵਾਸਤੇ।
ਦੁਕਾਨਾਂ ਬਾਜ਼ਾਰ ਸਜੇ ਹੋਏ ਨੇ। ਹਾਲਾਂਕਿ ਮਾਲਾਂ ਦੇ ਵਿੱਚ ਸ਼ਾਪਿੰਗ ਕਰਨ ਵਾਲਿਆਂ ਨੂੰ ਨਹੀਂ ਪਤਾ ਹੋਣਾ ਕਿ ਇੱਥੋਂ ਜਦੋਂ ਖਰੀਦਦਾਰੀ ਹੁੰਦੀ ਆ ਜਾਂ ਮੇਲੇ ਦੇ ਵਿੱਚ ਹਾਜ਼ਰੀਆਂ ਲੱਗਦੀਆਂ ਨੇ ਤਾਂ ਕਿਵੇਂ ਲੱਗਦੀਆਂ ਨੇ। ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਰਸ਼ ਇੱਥੇ ਤੁਹਾਨੂੰ ਨਜ਼ਰ ਆਏਗਾ ਕਿ ਤਸਵੀਰਾਂ 'ਚ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿ ਕਿਵੇਂ
ਆ ਗੱਡੀ ਕਾਹਤੇ ਪਾਰਕ ਕੀਤੀ ਹੈ?
ਭੀੜ ਦੇ ਦ੍ਰਿਸ਼ ਦੇਖ ਸਕਦੇ ਹੋ ਕਿ ਕਿਵੇਂ ਸੰਗਤ ਜਿਹੜੀ ਆ ਉਹ ਮੱਥਾ ਟੇਕਣ ਦੇ ਲਈ ਜਾ ਤੇ ਆ ਰਹੀ ਆ। ਲੰਘ ਲੈਣ ਦੇ। ਤਸਵੀਰਾਂ ਨੇ ਬਾਬਾ ਮਹੇਸ਼ ਆਣਾ ਮੰਦਰ ਗੜਸ਼ੰਕਰ ਦੀਆਂ। ਅੱਗੇ ਵੱਲ ਜਾਵਾਂਗੇ, ਰਸ਼ ਬਹੁਤ ਜ਼ਿਆਦਾ ਕਿਉਂਕਿ ਸੰਗਤ ਹੈ, ਇਸ ਨਾਲ ਅਸੀਂ ਸਾਹਮਣੇ ਤੁਹਾਨੂੰ ਮੰਦਰ ਨਜ਼ਰ ਆ ਰਿਹਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਲੋਕ ਅੱਜ ਦਾ ਦਿਨ ਸ਼ਿਵਰਾਤਰੀ ਵਾਲੇ ਦਿਨ ਜਿਹੜੇ ਆ ਇਸ ਮੰਦਰ ਤੇ ਨਤਮਸਤਕ ਹੁੰਦੇ ਨੇ ਔਰ ਅਲੱਗ-ਅਲੱਗ ਥਾਵਾਂ ਤੋਂ ਇਲਾਕੇ ਭਰ ਦੀਆਂ ਸੰਗਤਾਂ ਜਿਹੜੀਆਂ ਨੇ ਇਸ ਮੌਕੇ ਜੁੜਦੀਆਂ ਨੇ। ਸੰਜੀਵ ਕੁਮਾਰ ਐਡਵੋਕੇਟ ਸਾਹਿਬ ਸਾਡੇ ਨਾਲ ਜੁੜੇ ਨੇ ਜੀ।
ਸ਼ਿਵਰਾਤਰੀ ਦਾ ਮੁਬਾਰਕਾਂ ਜੀ ਬਹੁਤ ਬਹੁਤ, ਸਮੁੱਚੇ ਨਗਰ ਨਿਵਾਸੀਆਂ ਨੂੰ ਮੁਬਾਰਕਾਂ।
ਪੁਲਿਸ ਪ੍ਰਸ਼ਾਸਨ ਵੀ ਇੱਥੇ ਹਾਜ਼ਰ ਹੈ। ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਕਿਵੇਂ ਲੋਕ ਤੁਹਾਨੂੰ ਦਿਖਾਵਾਂਗਾ ਕਿ ਦੇਖੋ ਰਸ਼ ਕਿਵੇਂ ਸੰਗਤਾਂ ਜੁੜੀਆਂ ਨੇ ਇਸ ਸ਼ਿਵਰਾਤਰੀ ਦੇ ਨਾਲ।
ਸਾਰੀ ਸੰਗਤ ਅੱਗੇ ਬੇਨਤੀ ਹੈ ਜੀ, ਲੰਗਰ ਛਕ ਕੇ ਸ਼ਸ਼ੀ ਬਾਈ ਜੀ,
ਕੀ ਬੱਚੇ, ਕੀ ਬੁੱਢੇ, ਕੀ ਜਵਾਨ ਅੱਜ ਇਸ ਸ਼ਿਵਰਾਤਰੀ ਦਾ ਹਿੱਸਾ ਬਣੇ ਹੋਏ ਨੇ।
ਸ਼ਸ਼ੀ ਭਾਈ। ਜੈ ਬੋਲੇ ਕੀ।
ਕਿਤੇ ਲੰਗਰ ਚੱਲ ਰਹੇ ਨੇ, ਕਿਤੇ ਟਿੱਕੀਆਂ ਚੱਲ ਰਹੀਆਂ ਨੇ, ਕਿਤੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਲੋਕ ਇੱਥੇ ਹਾਜ਼ਰ ਨੇ। ਹੁਣ ਤੁਹਾਨੂੰ ਅਸੀਂ ਮੰਦਰ ਮਹੇਸ਼ਾਣਾ ਅੰਦਰ ਲੈ ਕੇ ਜਾਵਾਂਗੇ, ਜਿੱਥੇ ਗੱਦੀ ਨਸ਼ੀਨ
मिलेगा यहाँ पे रात दस बजे तक प्रोग्राम अपना जारी रहेगा।
ਬਾਬਾ ਮਹੇਸ਼ਾਣਾ ਜੀ ਮੰਦਰ ਆਹ ਦੇਖ ਸਕਦੇ ਹੋ, ਇੱਧਰ ਲੰਗਰ ਚੱਲ ਰਹੇ ਨੇ।
सभी से हाथों से मेरा यही गुजारिश है कि लाइन में लग के प्रसाद ले और किसी भी व्यक्ति या सज्जन धक्का मुक्की ना करे, क्योंकि माताएं बहनें हमारी सब यहाँ लगी हुई हैं। बहुत आपका कृपया यही होगा। जय भोले की, जय भोले की।
ਦੇਖ ਸਕਦੇ ਹੋ ਸੰਗਤਾਂ ਦਾ ਵੱਡਾ ਇਕੱਠ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਹੁਣ ਆਪਾਂ ਮੰਦਿਰ ਦੇ ਅੰਦਰ ਵੱਲ ਜਾਵਾਂਗੇ। ਹਾਂਜੀ, ਦੇਖ ਸਕਦੇ ਹੋ ਵੱਡੀ ਗਿਣਤੀ 'ਚ ਜਿਹੜਾ ਤੁਹਾਨੂੰ ਇਕੱਠ ਨਜ਼ਰ ਆ ਰਿਹਾ। ਇੱਥੇ ਰਸ਼ ਅੰਦਰ ਜ਼ਿਆਦਾ ਹੈਗਾ, ਅਸੀਂ ਅਗਲੇ ਮੰਦਿਰ ਵੱਲ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਲੋਕ ਨਤਮਸਤਕ ਹੋ ਰਹੇ ਨੇ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਮੰਦਿਰ ਗੱਦੀਨਸ਼ੀਨ ਬਾਬਾ ਮਹੇਸ਼, ਜਿਸ ਨੂੰ ਮਹੇਸ਼ ਆਣਾ ਕਿਹਾ ਜਾਂਦਾ ਹੈਗਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੰਦਿਰ ਬਾਬਾ ਮਹੇਸ਼ ਆਣਾ ਤੋਂ। ਗੱਦੀ ਵਾਲੇ ਮੰਦਿਰ ਪਹੁੰਚੇ ਜੀ ਆਪਾਂ। ਲਓ ਜੀ, ਲਾਈਵ ਤੁਸੀਂ ਦਰਸ਼ਨ ਕਰੋ ਗੱਦੀ ਨਸ਼ੀਨ ਬਾਬਾ ਮਹੇਸ਼ ਜੀ। ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਤੁਹਾਨੂੰ ਦੇਖ ਰਹੀਆਂ ਨੇ ਸ਼ਿਵਰਾਤਰੀ ਦੇ ਮੌਕੇ ਤੇ, ਇਹ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਜੀ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਸਾਰਿਆਂ ਦੀ ਸੁੱਖ ਸ਼ਾਂਤੀ ਦੀਆਂ ਅਸੀਂ ਤਾਂ ਦੁਆਵਾਂ ਕਰਦੇ ਹਾਂ। ਬਾਕੀ ਭੋਲੇ ਸ਼ੰਕਰ ਦੀ ਅੱਜ ਤਨ ਮਨ ਧਨ ਨਾਲ ਜਿੱਦਾਂ ਵੀ ਸੇਵਾ ਹੁੰਦੀ ਆ ਕਰੋ ਤੇ ਉਹਨਾਂ ਦਾ ਆਸ਼ੀਰਵਾਦ ਲਓ।
ਬਹੁਤ ਸਾਰੇ ਲੋਕ ਜਿਹੜੇ ਧਰਮਾਂ ਨੂੰ ਲੈ ਕੇ ਲੜਦੇ ਨੇ, ਨਫ਼ਰਤ ਪੈਦਾ ਕਰਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਕਿ ਧਰਮ ਕੁਛ ਨਹੀਂ ਆ, ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਆ। ਇਨਸਾਨੀਅਤ ਹੀ ਹੋਣੀ ਚਾਹੀਦੀ ਆ। ਧਰਮ ਤਾਂ ਇੱਕ ਬਸ ਇਸ ਵੇਲੇ ਦੇ ਹਿਸਾਬ ਨਾਲ ਤਾਂ ਇੱਕ ਅਸੀਂ ਦਿਖਾਵਾ ਕਹਿ ਸਕਦੇ ਆ, ਇਨਸਾਨੀਅਤ ਸਭ ਤੋਂ ਵੱਡਾ ਧਰਮ ਆ।
ਸੋ ਇਹ ਸਨ ਗੱਦੀ ਨਸ਼ੀਨ ਬਾਬਾ ਜਗੇਸ਼ ਜੀ ਦੇ ਵੱਡੇ ਬ੍ਰਦਰ, ਜਿਨ੍ਹਾਂ ਨਾਲ ਗੱਲਬਾਤ ਹੋ ਰਹੀ ਸੀ। ਪਰਿਵਾਰਿਕ ਜਿਹੜਾ ਸਿਲਸਿਲਾ ਇੱਥੇ ਚੱਲਦਾ ਹੈਗਾ। ਜੇ ਗੱਲ ਕਰੀਏ ਤਾਂ ਬਾਬਾ ਮਹੇਸ਼, ਜਿੱਥੇ ਗੱਲ ਕਰੀਏ ਜ਼ਾਤ ਪਾਤ ਦੀ ਤਾਂ ਇੱਥੇ ਹਰ ਜ਼ਾਤ, ਹਰ ਮਜ਼ਹਬ, ਹਰ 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 ਪਰਿੰਦਾ ਜਿਹੜਾ, ਹਰ ਪ੍ਰਾਣੀ ਜਿਹੜਾ ਇੱਥੇ ਹਾਜ਼ਰੀਆਂ ਭਰਦਾ ਹੈਗਾ। ਜਿੱਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਅਕਸਰ ਗੀਤਾਂ ਸੁਣਦੇ ਨਾ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ, ਪਰ ਕਿਤੇ ਨਾ ਕਿਤੇ ਜੋ ਮੈਸੇਜ ਜਿਹੜਾ ਮਹੰਤ ਹੋਣਾ ਦਿੱਤਾ ਹੈਗਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਉਹ ਇਨਸਾਨੀਅਤ ਦਾ ਧਰਮ ਹੈ। ਇੱਕ ਬਹੁਤ ਵੱਡੀ ਇਹ ਆਪਣੇ ਆਪ ਦੇ ਵਿੱਚ ਇੱਕ ਮੈਸੇਜ ਹੈਗਾ, ਇਹ ਇੱਕ ਬਹੁਤ ਜਿਹੜੀ ਵੱਡੀ ਸਲਾਹ ਹੈਗੀ ਆ ਉਹ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਆਪ ਤਾਂ ਨਫ਼ਰਤ ਦਾ ਪਾਤਰ ਨੇ ਤੇ ਦੂਜਿਆਂ ਨੂੰ ਬਣਾਉਂਦੇ ਨੇ, ਜਦ ਕਿ ਲੋਕਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵੈਰ ਵਿਰੋਧ ਨਹੀਂ ਹੈਗਾ ਕਿ ਕੋਈ ਕਿਸੇ ਚੀਜ਼ ਨੂੰ ਲੈ ਕੇ ਲੜੇਗਾ ਜਾਂ ਝਗੜੇਗਾ। ਲਓ ਜੀ, ਹੁਣ ਅਸੀਂ ਆਪਣੇ ਲਾਈਵ the and ਇੱਥੇ ਕਰਦੇ ਹਾਂ। ਅਗਲੀ ਸਲੋ ਕਨੈਕਸ਼ਨ ਹੋ ਗਿਆ, ਅਗਲੀ ਅਪਡੇਟ ਤੁਹਾਨੂੰ ਜਲਦੀ ਦਿੰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਮਹਾਂ ਸ਼ਿਵਰਾਤਰੀ ਦੀਆਂ ਸਾਡੇ ਵੱਲੋਂ ਤੇ ਸਾਡੀ ਟੀਮ ਵੱਲੋਂ, ਸਾਡੇ ਅਦਾਰੇ ਵੱਲੋਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕ।